ਬੁਰਜ ਮਹਿਮੇ, ਬਠਿੰਡਾ ਜ਼ਿਲ੍ਹਾ ਦੇ ਪਿੰਡ ਬੁਰਜ ਮਹਿਮੇ ਭਾਰੀ ਮੀਂਹ ਹੈ ਜਿਹੜਾ, ਮੌਸਮ ਬਦਲ ਗਿਆ, ਠੰਡਾ ਮੌਸਮ ਹੋ ਗਿਆ। ਪਹਿਲਾਂ ਹਨੇਰੀ ਚੱਲ ਰਹੀ ਸੀ, ਹੁਣ ਪੂਰਾ ਜ਼ਬਰਦਸਤ ਮੀਂਹ ਪਈ ਜਾਂਦਾ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ। ਤੇ ਦੇਖੋ ਕਿਸ ਤਰ੍ਹਾਂ ਸੜਕ ਤੇ ਪਾਣੀ ਖੜ੍ਹ ਗਿਆ। ਦੱਸਿਓ ਕਮੈਂਟਾਂ ਦੇ ਵਿੱਚ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿਸ ਤਰ੍ਹਾਂ ਦਾ ਹੋ ਗਿਆ ਮੌਸਮ। ਇੱਥੇ ਦਾ ਮੌਸਮ ਪੂਰਾ ਠੰਡਾ ਹੋ ਗਿਆ। ਦੱਸੋ ਆਪੋ ਆਪਣੇ ਪਿੰਡ ਸ਼ਹਿਰ ਦਾ ਹਾਲ ਵੀ ਕੀ ਹਾਲ ਹੈ, ਕਿਸ ਤਰ੍ਹਾਂ ਦਾ ਮੌਸਮ ਹੈ। ਇੱਥੇ ਵੀ ਪਾਣੀ ਪੂਰਾ ਖੜ੍ਹ ਗਿਆ, ਪੂਰਾ ਤੇਜ਼ ਹੋ ਗਿਆ ਮੀਂਹ। ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਦੱਸੋ ਕਮੈਂਟਾਂ 'ਚ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ। ਧੰਨਵਾਦ।
ਪਾਪਾ ਇੰਨਾ ਦੂਰ ਹੋ ਗਿਆ ਨਾ।
ਪਾਪਾ।